ਅੱਜ ਅਦਾਲਤ ਦੇ ਵਿੱਚ ਜਿਹੜੀ ਕੰਗਣਾ ਰਣੌਤ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਕਿ ਇਸ ਨੂੰ ਖਾਰਜ ਕੀਤਾ ਜਾਵੇ, ਪਰ ਅਦਾਲਤ ਨੇ ਉਲਟਾ ਕੰਗਣਾ ਰਣੌਤ ਦੀ ਜਿਹੜੀ ਮੰਗ ਸੀ ਉਸ ਨੂੰ ਹੀ ਰੱਦ ਕਰ ਦਿੱਤਾ, ਉਸ ਦੀ ਅਪੀਲ ਨੂੰ ਹੀ ਠੁਕਰਾ ਦਿੱਤਾ।
ਕੰਗਣਾ ਆਪ ਫਸੀ ਹੈ ਇਸ ਕੇਸ ਦੇ। ਜੇ ਤੁਸੀਂ ਕਿਸੇ ਦੇ ਬਾਰੇ 'ਚ ਇੱਦਾਂ ਦੇ ਸ਼ਬਦ ਬੋਲੋਗੇ ਕਿ ਜੀ ਸੌ ਸੌ ਰੁਪਏ ਦਿਹਾੜੀ ਦੇ ਉੱਤੇ, ਵੈਸੇ ਤਾਂ ਸੌ ਰੁਪਏ ਦਿਹਾੜੀ ਵਾਲੇ ਵੀ ਇਨਸਾਨ ਹੁੰਦੇ ਆ, ਉਹਨਾਂ ਬਾਰੇ ਵੀ ਕੋਈ ਇੱਦਾਂ ਨਫ਼ਰਤ ਜਾਂ ਇੱਦਾਂ ਦਾ ਨਹੀਂ ਦੇਖਿਆ ਜਾ ਸਕਦਾ ਕਿ ਤਰੀਕਾਂ ਪੈਣਗੀਆਂ, ਸੁਣਵਾਈਆਂ ਹੋਣਗੀਆਂ। ਤਾਂ ਲਾਜ਼ਮੀ ਹੈ ਕਿ ਕੰਗਣਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆਉਣਗੀਆਂ।
ਕਿ ਫੇਕ ਐਨਕਾਊਂਟਰ ਹੋਏ ਨੇ ਪਿਛਲੇ ਸਮਿਆਂ ਦੇ ਵਿੱਚ, ਉਸ ਦੇ ਪਰਿਵਾਰ ਨੇ ਜਿਹੜੇ ਉਹ ਲਗਾਤਾਰ ਇਹਨਾਂ ਕੇਸਾਂ ਨੂੰ ਲੜ ਰਹੇ ਨੇ ਤੇ ਕਿਤੇ ਨਾ ਕਿਤੇ ਉਮੀਦ ਹੈ ਜਿਹੜੀ ਉਹਨਾਂ ਨੂੰ ਕਿ ਸਾਨੂੰ ਇਨਸਾਫ ਇੱਕ ਦਿਨ ਮਿਲੇਗਾ।
ਖਾਲੜਾ ਵਰਗੀਆਂ ਹਸਤੀਆਂ ਜਿਨ੍ਹਾਂ ਨੇ ਜਾਂਚ ਕਰਨ ਲਈ ਕੋਸ਼ਿਸ਼ ਕੀਤੀ, ਉਹੀ ਹਮੇਸ਼ਾ ਲਈ ਦੁਨੀਆ ਤੋਂ ਚਲੇ ਗਏ, ਸਦੀਵੀ ਅਲੋਪ ਹੋ ਗਏ। ਪਰ ਜੇ ਐਸਐਸਪੀ ਝੂਠੇ ਪੁਲਿਸ ਮੁਕਾਬਲੇ 'ਚ ਸ਼ਾਮਲ ਹੋਵੇ ਤਾਂ ਨਿਆਂ ਤੇ ਇਨਸਾਫ ਕਿਸ ਤੋਂ ਮੰਗਿਆ ਜਾਏਗਾ?
ਪੰਜਾਬ ਮੈਨੂੰ ਲੱਗਦਾ ਕਿ ਅਜਿਹਾ ਪਹਿਲਾ ਸੂਬਾ ਬਣ ਚੁੱਕਿਆ ਹੈ ਜਿੱਥੇ ਨਸ਼ੇ ਦੇ ਖਿਲਾਫ ਸਟੱਡੀ ਕਰਾਈ ਜਾਏਗੀ, ਜਿੱਥੇ ਬੱਚਿਆਂ ਨੂੰ ਸਕੂਲਾਂ ਤੋਂ ਹੀ ਦੱਸਿਆ ਜਾਏਗਾ ਕਿ ਨਸ਼ਾ ਇੱਕ ਭੈੜੀ ਲਾਮਤ ਹੈ, ਤੁਸੀਂ ਇਸ ਨੂੰ ਆਪਦੇ ਗਲ ਨਹੀਂ ਪਾਉਣਾ।
ਤੇ ਮੈਂ ਬੀਇੰਗ ਏ ਜਰਨਲਿਸਟ ਕੋਈ ਇਹੋ ਜਿਹੀ ਸਰਕਾਰ ਨਹੀਂ ਦੇਖੀ ਜਿਹਨੇ ਇੰਨੀ ਵੱਡੀ ਨਸ਼ਿਆਂ ਦੇ ਖਿਲਾਫ ਲਲਕਾਰ ਭਰੀ ਹੋਵੇ। ਪੰਜਾਬ ਤਾਂ ਬਚਾਇਆ ਜਾ ਸਕਦਾ ਹੈ ਜੇ ਪੰਜਾਬ ਦਾ ਭਵਿੱਖ ਬਚਾਇਆ ਜਾਏਗਾ। ਪੰਜਾਬ ਦਾ ਭਵਿੱਖ ਕੀ ਹੈ? ਸਕੂਲਾਂ 'ਚ ਪੜ੍ਹਦੇ ਬੱਚੇ। ਤੁਹਾਡੇ ਮੂੰਹ ਤੇ ਇੱਕ ਵਾਰੀ ਚਿੱਟਾ ਲੱਗ ਗਿਆ ਤਾਂ ਜ਼ਿੰਦਗੀ ਬਰਬਾਦ ਹੈ। ਫਿਰ ਅਰਵਿੰਦ kejriwal ਇਹ ਕਹਿੰਦੇ ਹੈ ਕਿ ਜਦੋਂ ਚਿੱਟੇ ਦਾ ਕੰਮ ਕਰਨ ਵਾਲਾ, ਕਾਰੋਬਾਰ ਕਰਨ ਵਾਲਾ ਨੇਤਾ ਜੇਲ੍ਹ 'ਚ ਬੈਠਾ ਹੋਵੇ ਤੇ ਉਸ ਨੂੰ ਛਡਾਉਣ ਲਈ ਭਾਜਪਾ, akalidal, congress, ਉਹਨਾਂ ਦੀਆਂ ਅੱਖਾਂ 'ਚ ਹੰਝੂ ਕਿਉਂ? ਜਿਹੜੀ ਸਤਾਈ ਦੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ, ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡਾ ਮੁੱਦਾ ਹੋਏਗਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਕੰਗਣਾ ਵਰਸਸ ਕਿਸਾਨਾਂ ਦੀ। ਲੰਬੇ ਸਮੇਂ ਤੋਂ ਰੇੜਕਾ ਜਾਰੀ ਹੈ ਤੇ ਅੱਜ ਇੱਕ ਵਾਰ ਫਿਰ ਤੋਂ ਕਿਸਾਨਾਂ ਦੀ ਇੱਕ ਹੋਰ ਛੋਟੀ ਜਿਹੀ ਜਿੱਤ ਹੋਈ ਹੈ, ਕਿਉਂਕਿ ਕੰਗਣਾ ਰਣੌਤ ਨੂੰ ਜਿਸ ਮਾਮਲੇ ਦੇ ਵਿੱਚ ਫਸਾਇਆ ਗਿਆ ਸੀ ਉਹ ਉਸ ਦੇ ਵਿੱਚੋਂ ਨਿਕਲਦੇ ਨਜ਼ਰ ਨਹੀਂ ਆ ਰਹੇ। ਵਿਸਥਾਰ ਨਾਲ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲ ਕਰਾਂਗੇ ਉੱਨੀ ਸੌ ਤਰਾਨਵੇਂ ਦੇ ਵਿੱਚ ਤਰਨਤਾਰਨ ਦੇ ਵਿੱਚ ਇੱਕ ਫੇਕ ਐਨਕਾਊਂਟਰ ਹੋਇਆ ਸੀ, ਜਿਸ ਤੇ ਅਦਾਲਤ ਨੇ ਦੋਸ਼ੀ ਹੈ ਜਿਹੜੇ ਉਹ ਕਰਾਰ ਦੇ ਦਿੱਤੇ ਹੈ। ਇਸ ਤੋਂ ਇਲਾਵਾ ਪੰਜਾਬ ਅਜਿਹਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿੱਥੇ ਨਸ਼ਾ ਛੱਡਣ ਦੇ ਸਬੰਧ ਦੇ ਵਿੱਚ ਜਾਂ ਫਿਰ ਨਸ਼ੇ ਦੀ ਜਿਹੜੀ ਵਰਤੋਂ ਹੈ ਉਸ ਨੂੰ ਲੈ ਕੇ ਕਿ ਕਿਸ ਤਰ੍ਹਾਂ ਇਹ ਗਲਤ ਹੈ ਜ਼ਿੰਦਗੀ ਦੇ ਵਿੱਚ, ਉਸ ਨੂੰ ਲੈ ਕੇ ਸਟੱਡੀ ਕਰਾਈ ਜਾਏਗੀ, ਯਾਨੀ ਕਿ ਸਪੈਸ਼ਲ ਉਚੇਚੇ ਤੌਰ ਤੇ ਇਸ ਨੂੰ ਸਿਲੇਬਸ 'ਚ ਐਡ ਕੀਤਾ ਜਾਏਗਾ। ਸੋ ਵੱਡੀ ਗੱਲ ਹੈ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਭਰਾ, ਧੰਨਵਾਦ ਤੁਹਾਡਾ ਵੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ
ਲਓ ਸਵਾਲ ਅਹਿਮ ਮੁੱਦੇ ਆ, ਸਭ ਤੋਂ ਪਹਿਲਾਂ ਕੰਗਨਾ ਬਾਰੇ ਕਰ ਲੈਂਦੇ ਹਾਂ ਗੱਲ। ਲਓ ਸਵਾਲ।
ਜੀ ਸਿੱਧੂ ਸਾਹਿਬ, ਜਦੋਂ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀ ਤੇ ਉਦੋਂ ਜਿਸ ਤਰ੍ਹਾਂ ਦੇ ਬਿਆਨ ਕੰਗਣਾ ਰਣੌਤ ਨੇ ਦਿੱਤੇ ਸੀ, ਮੈਨੂੰ ਨਹੀਂ ਲੱਗਦਾ ਕਿ ਉਹ ਅੱਜ ਦੇ ਦਿਨਾਂ ਤੱਕ ਵੀ ਕਿਸੇ ਨੂੰ ਭੁੱਲੇ ਹੋਣੇ ਆ। ਤੇ ਕੰਗਣਾ ਰਣੌਤ ਨੇ ਇਹ ਵੀ ਕਿਹਾ ਸੀ, ਕਹਿੰਦੇ ਕਿ ਇਹ ਜਿਹੜੀਆਂ ਬੀਬੀਆਂ ਨੇ ਇਹ ਦਿਹਾੜੀ ਤੇ ਆਈਆਂ ਹੋਈਆਂ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿਹਾ ਸੀ ਕਿ ਦਿਹਾੜੀ ਤੇ ਆਈਆਂ ਬੀਬੀਆਂ ਜਿਹੜੀਆਂ ਕਿਸਾਨੀ ਅੰਦੋਲਨ ਦਾ ਹਿੱਸਾ ਨੇ। ਉਸ ਸਮੇਂ ਹਰਮਿੰਦਰ ਕੌਰ ਨਾਂ ਦੀ ਇੱਕ ਕਿਸਾਨ ਬੀਬੀ ਹੈ ਜਿਹੜੀ ਕਿ ਬਠਿੰਡਾ ਨਾਲ ਸੰਬੰਧਿਤ ਹੈ, ਉਹਨੇ ਮਾਨਹਾਨੀ ਦਾ ਕੇਸ ਹੈ ਜਿਹੜਾ ਉਹ ਕਰਤਾ ਸੀ।
ਹੂੰ
ਸੋ ਉਸ ਦੇ ਸਬੰਧ ਦੇ ਵਿੱਚ ਅੱਜ ਅਦਾਲਤ ਦੇ ਵਿੱਚ ਜਿਹੜੀ ਕੰਗਣਾ ਰਣੌਤ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਕਿ ਇਸ ਨੂੰ ਖਾਰਜ ਕੀਤਾ ਜਾਵੇ, ਪਰ ਅਦਾਲਤ ਨੇ ਉਲਟਾ ਕੰਗਣਾ ਰਣੌਤ ਦੀ ਜਿਹੜੀ ਮੰਗ ਸੀ ਉਸ ਨੂੰ ਹੀ ਰੱਦ ਕਰ ਦਿੱਤਾ, ਉਸ ਦੀ ਅਪੀਲ ਨੂੰ ਹੀ ਠੁਕਰਾ ਦਿੱਤਾ।
ਹੂੰ
ਕਿਵੇਂ ਦੇਖਦੇ ਹੋ, ਕਿਉਂਕਿ ਇਹ ਮਾਮਲਾ ਹੁਣ ਅਦਾਲਤ 'ਚ ਚੱਲਣਾ ਹੈ ਤੇ ਕਿਤੇ ਨਾ ਕਿਤੇ ਜਿਸ ਹਿਸਾਬ ਨਾਲ ਕੰਗਣਾ ਪਹਿਲਾਂ ਹੀ ਇਸ ਮਾਮਲੇ ਨੂੰ ਵਾਪਸ ਲੈਣ ਦੇ ਹੱਕ 'ਚ ਸੀ, ਤਾਂ ਮਤਲਬ ਡਰੇ ਹੋਏ ਨਜ਼ਰ ਆ ਰਹੇ ਨੇ ਕਿਤੇ ਨਾ ਕਿਤੇ ਉਹ।
ਜੀ ਦੇਖੋ, ਅਦਾਲਤੀ ਮਾਮਲਾ, ਆਪਾਂ ਅਦਾਲਤ ਦੇ ਜੋ ਫੈਸਲਾ ਉਹਦੇ ਤੇ ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਕੰਗਨਾ ਦੇਖੋ ਹਿਮਾਚਲ ਦੇ ਪਾਰਲੀਮੈਂਟ ਮੈਂਬਰ, ਫਿਲਮੀ ਕਲਾਕਾਰ, ਇੱਕ ਜਾਣਿਆ ਪਹਿਚਾਣਿਆ ਚਿਹਰਾ, ਵੱਡਾ ਨਾਂ ਹੈ ਕੰਗਨਾ ਦਾ। ਪਰ ਪਤਾ ਨਹੀਂ ਕਿਉਂ ਪੰਜਾਬ ਦੇ ਕਈ ਮਾਮਲਿਆਂ 'ਚ ਪਿੱਛੇ ਪੈ ਜਾਂਦੇ ਆ, ਕਿਸਾਨਾਂ ਦੇ ਪਿੱਛੇ ਪੈ ਜਾਂਦੇ ਆ। ਹਾਲਾਂਕਿ ਕਿਸਾਨਾਂ ਦਾ ਤੇ ਕੰਗਨਾ ਦਾ ਆਪਸ ਵਿੱਚ ਕਿਸੇ ਤਰੀਕੇ ਨਾਲ ਵੀ ਵੈਰ ਵਿਰੋਧ ਹੋ ਹੀ ਨਹੀਂ ਸਕਦਾ।
ਹੂੰ
ਹਿਮਾਚਲ ਠੰਡੀਆਂ ਵਾਦੀਆਂ ਵਾਲਾ ਸੂਬਾ ਹੈ, ਪੰਜਾਬ ਦਾ ਗੁਆਂਢਾ, ਗੁਆਂਢੀਆਂ ਨਾਲ ਤਾਂ ਵੈਸੇ ਹੀ ਚੰਗੇ ਸੰਬੰਧ ਰੱਖਦੇ ਹਾਂ ਆਪਾਂ। ਕੰਗਨਾ ਨੇ ਪਤਾ ਨਹੀਂ ਪਿਛਲੇ ਸਮਿਆਂ 'ਚ ਕਿਸਾਨੀ ਅੰਦੋਲਨ ਨੂੰ ਲੈ ਕੇ ਪੰਜਾਬ ਬਾਰੇ ਕੋਈ ਜਿਹੇ ਕੁੜੱਤਣ ਵਾਲੇ ਸ਼ਬਦਾਂ ਦੀ ਵਰਤੋਂ ਕੀਤੀ, ਜਿਹਦੇ ਕਰਕੇ ਕਾਫੀ ਵਿਵਾਦ ਹੁੰਦੇ ਨਜ਼ਰ ਆਏ। ਇਸੇ ਵਿਵਾਦ ਦਾ ਜ਼ਿਕਰ ਆਪਾਂ ਅੱਜ ਕਰ ਰਹੇ ਹਾਂ। ਦੇਖੋ, ਕਿਸਾਨੀ ਅੰਦੋਲਨ ਦੁਨੀਆ ਭਰ 'ਚ ਉਹਦੀ ਚਰਚਾ ਹੋਈ। ਜੇ ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ, ਦੇਖੋ ਆਜ਼ਾਦੀ ਤੋਂ ਪਹਿਲਾਂ ਵੀ ਐਸੀ ਗੱਲ ਨਹੀਂ, ਪਗੜੀ ਸੰਭਾਲ ਜੱਟਾ, ਵੱਡੇ ਵੱਡੇ ਕਿਸਾਨੀ ਅੰਦੋਲਨ ਉੱਠੇ। ਪਰ ਜੇ ਆਪਣੇ ਸਮੇਂ ਦੀ ਆਜ਼ਾਦੀ ਤੋਂ ਬਾਅਦ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਕਿਸਾਨੀ ਅੰਦੋਲਨ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਗਿਆ, ਸਮੁੱਚੇ ਕਿਸਾਨੀ ਅੰਦੋਲਨ ਦੇ ਵੱਲੋਂ, ਕੋਈ ਇੱਕ ਜਥੇਬੰਦੀ ਨਹੀਂ, ਸਾਰੀਆਂ ਜਥੇਬੰਦੀਆਂ ਵੱਲੋਂ ਉੱਥੇ ਸ਼ਮੂਲੀਅਤ ਹੋਈ। ਹਰ ਵਰਗ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ, ਬੱਚਿਆਂ ਨੇ, ਬਜ਼ੁਰਗਾਂ ਨੇ, ਜਵਾਨਾਂ ਨੇ, ਕਿਸਾਨਾਂ ਨੇ, ਵਪਾਰੀਆਂ ਨੇ, ਮੁਲਾਜ਼ਮਾਂ ਨੇ, ਹਰ ਵਰਗ ਨੇ। ਜਾਣੀ ਮੈਂ ਇਹ ਵੀ ਸੁਣਿਆ ਕਿ ਕਿਹਾ ਜਾਂਦਾ ਸੀ ਕਿ ਆਖਰ ਜਿਹੜਾ ਦਿੱਲੀ ਅੰਦੋਲਨ 'ਚ ਨਹੀਂ ਗਿਆ ਉਹਨੇ ਕੁਝ ਗਵਾ ਲਿਆ। ਤੀਰਥ ਵਰਗਾ ਉਹਨੂੰ ਸਥਾਨ ਮੰਨਿਆ ਗਿਆ ਕਿ ਉੱਥੇ ਜਾਓ, ਜਾ ਕੇ ਆਪਣੀ ਹਾਜ਼ਰੀ ਲਾਓ। ਤੇ ਮਹਿਲਾਵਾਂ ਵੱਡੀ ਗਿਣਤੀ 'ਚ ਉੱਥੇ, ਬਜ਼ੁਰਗ ਔਰਤਾਂ, ਜਵਾਨ ਔਰਤਾਂ, ਬੱਚੇ ਕਿਸਾਨਾਂ ਦੀ ਸੇਵਾ 'ਚ ਲੰਗਰ ਪਕਾਉਂਦੇ ਸੀ, ਬਣਾਉਂਦੇ ਸੀ। ਤੇ ਕੰਗਨਾ ਨੇ ਜਿਹੜੀ ਟਿੱਪਣੀ ਕੀਤੀ ਕਿ ਸੌ ਸੌ ਰੁਪਏ ਦਿਹਾੜੀ ਵਾਲੀ ਗੱਲ ਜਿਹਦਾ ਤੁਸੀਂ ਜ਼ਿਕਰ ਕੀਤਾ, ਤਾਂ ਬਠਿੰਡਾ ਦੀ ਇੱਕ ਮਹਿਲਾ ਜਿਹੜੀ ਹੈਗੀ ਆ, ਉਸ ਦੀ ਅਣਖ ਵਲੂੰਧਰੀ ਗਈ, ਉਸ ਨੇ ਮਾਣਹਾਨੀ ਦਾ ਕੇਸ ਕਰ ਦਿੱਤਾ।
ਦੇਖੋ, ਆਪਾਂ ਇਹ ਨਹੀਂ ਕਹਿ ਸਕਦੇ ਕਿ ਕੰਗਣਾ ਨੂੰ ਇਸ ਕੇਸ 'ਚ ਫਸਾਇਆ ਗਿਆ, ਕੰਗਣਾ ਆਪ ਫਸੀ ਹੈ ਇਸ ਕੇਸ ਦੇ ਵਿੱਚ। ਜੇ ਤੁਸੀਂ ਕਿਸੇ ਦੇ ਬਾਰੇ 'ਚ ਇੱਦਾਂ ਦੇ ਸ਼ਬਦ ਬੋਲੋਗੇ ਕਿ ਜੀ ਸੌ ਸੌ ਰੁਪਏ ਦਿਹਾੜੀ ਦੇ ਉੱਤੇ, ਵੈਸੇ ਤਾਂ ਸੌ ਰੁਪਏ ਦਿਹਾੜੀ ਵਾਲੇ ਵੀ ਇਨਸਾਨ ਹੁੰਦੇ ਆ, ਉਹਨਾਂ ਬਾਰੇ ਵੀ ਕੋਈ ਇੱਦਾਂ ਨਫ਼ਰਤ ਜਾਂ ਇੱਦਾਂ ਦਾ ਨਹੀਂ ਦੇਖਿਆ ਜਾ ਸਕਦਾ ਕਿ ਜਿੱਦਾਂ ਕੋਈ ਬਾਜ਼ਾਰ 'ਚ ਚੀਜ਼ ਲੈਣ ਜਾਂਦੇ ਹਾਂ, ਕਿ ਜੇ ਕਿਸਾਨੀ ਦੀ ਆਪਾਂ ਹੋਰ ਮਜ਼ਦੂਰਾਂ ਦੀ ਗੱਲ ਕਰੀਏ, ਸੌ ਰੁਪਏ ਵੀ ਕੋਈ ਦਿਹਾੜੀ ਲੈਂਦਾ ਤਾਂ ਉਹ ਸਤਿਕਾਰ ਵਾਲੀ ਗੱਲ ਨਾਲ ਹੀ ਦੇਖੇ ਜਾਣ ਦੀ ਲੋੜ ਹੈ।
ਜੀ
ਉਹਦੇ ਸਮੇਂ ਦੇ ਹਾਲਾਤ ਹੈ, ਮਜਬੂਰੀ ਹੈ, ਸੌ ਰੁਪਏ ਦਿਹਾੜੀ ਤੇ ਜਾ ਰਿਹਾ। ਤੇ ਉਹਨਾਂ ਔਰਤਾਂ ਬਾਰੇ ਜਿਹੜੀਆਂ ਸਮਾਜ ਸੇਵਾ ਦੇ ਤੌਰ ਤੇ ਕਿਸਾਨੀ ਅੰਦੋਲਨ ਦੀ ਸੇਵਾ ਦੇ ਲਈ ਆਈਆਂ, ਉਹਨਾਂ ਲਈ ਸੌ ਰੁਪਏ ਦਿਹਾੜੀ ਵਾਲੇ ਸ਼ਬਦ ਵਰਤਣੇ, ਮੇਰਾ ਖਿਆਲ ਹੈ ਇਸ ਤੋਂ ਮਾੜੇ ਸ਼ਬਦ ਹੋ ਨਹੀਂ ਸਕਦੇ। ਤੇ ਉਸ ਨੂੰ ਲੈ ਕੇ ਕੰਗਣਾ ਦੇ ਖਿਲਾਫ ਮਾਣਹਾਨੀ ਦਾ ਕੇਸ ਕੀਤਾ ਗਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਇਸ ਮਾਣਹਾਨੀ ਦਾ ਕੇਸ ਖਾਰਜ ਕਰਨ ਦੇ ਲਈ ਕੰਗਣਾ ਨੇ ਚੁਣੌਤੀ ਦਿੱਤੀ ਹੈ।
ਹੂੰ
ਹੁਣ ਕੰਗਣਾ ਨੂੰ ਵੱਡਾ ਝਟਕਾ ਲੱਗਿਆ, ਨਾ ਹੀ ਸਿਰਫ ਜਿਹੜਾ ਪੰਜਾਬ ਤੇ ਹਰਿਆਣਾ ਜਿਹੜਾ ਮਾਨਯੋਗ ਅਦਾਲਤ ਹੈਗੀ ਹੈ ਉਹਨਾਂ ਨੇ ਜਿਹੜੀ ਉਹਨਾਂ ਦੀ ਰਿਟ ਸੀ, ਪਟੀਸ਼ਨ ਸੀ, ਉਹ ਖਾਰਜ ਕੀਤਾ, ਬਲਕਿ ਕੇਸ ਨੂੰ ਮੁੱਢੋਂ ਹੀ ਖਤਮ ਕਰਤਾ। ਕੇਸ ਹੀ ਉਹਨਾਂ ਨੇ ਕਹਿਤਾ ਵੀ ਹੁਣ ਕੇਸ ਨਹੀਂ ਚੱਲੇਗਾ, ਅਗਲੀ ਤਰੀਕ ਹੀ ਨਹੀਂ ਪਏਗੀ ਇਸ ਮਾਮਲੇ ਤੇ, ਤੁਸੀਂ ਜਿਹੜਾ ਅਦਾਲਤ 'ਚ ਕੇਸ ਚੱਲਦਾ ਉਸ ਤਰੀਕੇ ਨਾਲ ਚੱਲੇਗਾ। ਤੇ ਹੁਣ ਕਿਹਾ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਤਰੀਕਾਂ ਪੈਣਗੀਆਂ, ਸੁਣਵਾਈਆਂ ਹੋਣਗੀਆਂ, ਤਾਂ ਲਾਜ਼ਮੀ ਹੈ ਕਿ ਕੰਗਣਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆਉਣਗੀਆਂ। ਪਰ ਇੱਕ ਸਬਕ ਵੀ ਇਹਦੇ ਤੋਂ ਮਿਲਦਾ। ਦੇਖੋ, ਅਦਾਲਤੀ ਫੈਸਲੇ ਹੁੰਦੇ ਆ, ਕੀ ਹੋਏਗਾ ਕੀ ਨਹੀਂ ਹੋਏਗਾ ਦੇਖਿਆ ਜਾਏਗਾ। ਅੱਜ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਅੱਜ ਜ਼ਰੂਰ ਅਦਾਲਤ ਨੇ ਕੀਤਾ ਕਿ ਕੰਗਣਾ ਨੂੰ ਕੋਈ ਰਾਹਤ ਨਹੀਂ ਦਿੱਤੀ, ਉਹਦਾ ਕੇਸ ਖਾਰਜ ਕੀਤਾ ਹੈ, ਉਹਦੇ ਲਈ ਵੱਡਾ ਝਟਕਾ ਹੈ। ਪਰ ਇੱਕ ਸੁਨੇਹਾ ਵੀ ਹੈ ਕਿ ਤੁਸੀਂ ਬਗੈਰ ਵਜ੍ਹਾ ਦੇ ਜਿਹਦੇ ਦੂਜਿਆਂ ਦੇ ਕੰਮ ਜਾ ਕੇ ਅੜਿੱਕੇ ਅੜਾਓਗੇ ਜਾਂ ਗਲਤ ਭਾਸ਼ਾ ਦੀ ਇਸਤੇਮਾਲ ਕਰੋਗੇ, ਖਾਸ ਤੌਰ ਤੇ ਜਿਹੜੇ ਪਾਰਲੀਮੈਂਟ ਮੈਂਬਰ ਹੋਣ, ਕਲਾਕਾਰ ਹੋਣ, ਜਰਨਲਿਸਟ ਹੋਣ, ਆਰਟਿਸਟ ਹੋਣ, ਉਹਨਾਂ ਕੋਲੋਂ ਸਮਾਜ ਤਵੱਕੋ ਕਰਦਾ ਸੇਧ ਦੇਣ ਦੀ, ਤੇ ਜੇ ਸੇਧ ਦੇਣ ਦੀ ਬਜਾਏ ਕਿਸੇ ਦੇ ਹੱਕ ਦੇ ਬਾਰੇ ਸ਼ਬਦ ਬੋਲੇ ਜਾਣ ਤਾਂ ਫਿਰ ਮਾਨਹਾਨੀ ਦੇ ਕੇਸ ਦਾ ਸਾਹਮਣਾ ਤਾਂ ਕਰਨਾ ਹੀ ਪਏਗਾ ਨਾ ਕੰਗਣਾ ਨੂੰ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਇੱਕ ਉੱਨੀ ਸੌ ਤਰਾਨਵੇਂ ਦੇ ਫੇਕ ਐਨਕਾਊਂਟਰ ਮਾਮਲੇ ਦੀ ਕਰਾਂਗੇ। ਤਰਨਤਾਰਨ ਦਾ ਮਾਮਲਾ ਹੈ। ਅੱਜ ਮੋਹਾਲੀ ਦੀ ਅਦਾਲਤ ਨੇ ਇਹਦੇ ਵਿੱਚ ਫੈਸਲਾ ਜਿਹੜਾ ਉਹ ਸੁਣਾਇਆ, ਕਿਉਂਕਿ ਪੰਜ ਤਤਕਾਲੀ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਿ ਜਿਹੜੇ ਫੇਕ ਐਨਕਾਊਂਟਰ ਹੋਏ ਨੇ ਪਿਛਲੇ ਸਮਿਆਂ ਦੇ ਵਿੱਚ, ਉਸ ਦੇ ਪਰਿਵਾਰ ਨੇ ਜਿਹੜੇ ਉਹ ਲਗਾਤਾਰ ਇਹਨਾਂ ਕੇਸਾਂ ਨੂੰ ਲੜ ਰਹੇ ਨੇ ਤੇ ਕਿਤੇ ਨਾ ਕਿਤੇ ਉਮੀਦ ਹੈ ਜਿਹੜੀ ਉਹਨਾਂ ਨੂੰ ਕਿ ਸਾਨੂੰ ਇਨਸਾਫ ਇੱਕ ਦਿਨ ਮਿਲੇਗਾ। ਪਿਛਲੇ ਕੁਝ ਸਮੇਂ ਦੇ ਵਿੱਚ ਕਾਫੀ ਫੈਸਲੇ ਇਹਨਾਂ ਮਾਮਲਿਆਂ ਦੇ ਵਿੱਚ ਲਗਾਤਾਰ ਆਏ ਨੇ ਤੇ ਅੱਜ ਇਹ ਤਰਨਤਾਰਨ ਦਾ ਇੱਕ ਮਾਮਲਾ ਹੈ। ਜੀ
ਜੀ ਦੇਖੋ, ਇਸ ਮਾਮਲੇ 'ਚ ਆਪਾਂ ਦੋ ਪਹਿਲੂ, ਇੱਕ ਤਾਂ ਪੋਲੀਟੀਕਲ ਪਹਿਲੂ ਹੈ, ਇੱਕ ਅਦਾਲਤੀ ਸਜ਼ਾ ਦਾ ਤਾਂ ਹੈ ਹੀ ਹੈ। ਮੈਂ ਸਮਝਦਾ ਕਿ ਪੰਜਾਬ 'ਚ ਪਿਛਲਾ ਜਿਹਨੂੰ ਕਾਲਾ ਦੌਰ ਕਹਿੰਦੇ ਆ, ਬੀਇੰਗ ਏ ਜਰਨਲਿਸਟ ਮੈਂ ਬਹੁਤ ਸਾਰੇ ਮਾਮਲਿਆਂ 'ਚ ਦੇਖਿਆ ਕਿਸ ਤਰ੍ਹਾਂ ਰਿਪੋਰਟਿੰਗ ਹੁੰਦੀ ਰਹੀ ਹੈ ਔਰ ਕਿਸ ਕਦਰ ਜਿਹੜਾ ਹੈਗਾ ਕਦੇ ਸੁੰਨੀਆਂ ਥਾਵਾਂ ਤੇ ਲਿਜਾ ਕੇ, ਕਦੇ ਨਹਿਰਾਂ ਦੇ ਪੁਲਾਂ ਤੇ, ਕਦੇ ਕੱਸੀਆਂ ਦੇ ਪੁਲਾਂ ਤੇ ਜਾ ਕੇ ਝੂਠੇ ਪੁਲਿਸ ਮੁਕਾਬਲੇ ਮਾਰੇ ਗਏ ਅਣਗਿਣਤ ਨੌਜਵਾਨ।
ਹੂੰ ਜੀ।
ਮੈਨੂੰ ਯਾਦ ਹੈ, ਮੈਂ ਉਦੋਂ ਟ੍ਰਿਬਿਊਨ 'ਚ ਬੀਇੰਗ ਏ ਜਰਨਲਿਸਟ ਕੰਮ ਕਰਦਾ ਸੀ। ਸਾਡੇ ਕੋਲੇ ਐਡੇ ਲੰਬੇ ਲੰਜੇ ਜਵਾਨ ਜਿਹੜੇ ਆਉਂਦੇ ਸੀ ਪ੍ਰੈਸ ਨੂੰ ਲੈ ਕੇ। ਦੇਖੋ, ਮਤਭੇਦ ਹੋ ਸਕਦੇ ਕਿਸੇ ਦੇ ਕੰਮ ਕਰਨ ਨਾਲ ਕਿ ਕੰਮ ਸਹੀ ਢੰਗ ਨਾਲ ਕਰ ਰਿਹਾ, ਨਹੀਂ ਕਰ ਰਹੇ, ਪਰ ਉਹ ਜਵਾਨ ਕਿੱਧਰ ਚਲੇ ਗਏ?
ਹੂੰ ਬਿਲਕੁਲ।
ਇਹ ਦੁਨੀਆ 'ਚੋਂ ਹੀ ਗਾਇਬ ਹੋ ਗਏ। ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਕਿਸੇ ਦੀ ਮਾਂ ਦਾ ਪੁੱਤ ਹੋਏਗਾ, ਕਿਸੇ ਦੀ ਭੈਣ ਦਾ ਭਰਾ ਹੋਏਗਾ, ਤੇ ਆਪਾਂ ਰੱਖੜੀ ਦੇ ਤਿਉਹਾਰ ਦੇ ਨੇੜੇ ਜਾ ਕੇ ਕਰ ਰਹੇ ਹਾਂ, ਕਿਸ ਤਰ੍ਹਾਂ ਉਹਨਾਂ ਦੀ ਭੈਣਾਂ 'ਚ ਹੰਝੂ ਹੋਣਗੇ ਉਹਨਾਂ ਦੀਆਂ ਅੱਖਾਂ 'ਚ, ਜਿਹਨਾਂ ਦੇ ਭਰਾ ਸਦਾ ਲਈ, ਔਰ ਵੀ ਝੂਠੇ ਪੁਲਿਸ ਮੁਕਾਬਲਿਆਂ 'ਚ। ਇਸੇ ਤਰ੍ਹਾਂ ਦੇ ਪੁਲਿਸ ਮੁਕਾਬਲੇ ਦੀ ਆਪਾਂ ਗੱਲ ਕਰਦੇ ਹਾਂ। ਇਹ ਤੋਂ ਪਹਿਲਾਂ ਇਹ ਗੱਲ ਮੈਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਝੂਠੇ ਪੁਲਿਸ ਮੁਕਾਬਲੇ ਸਮੇਂ ਦੀ ਪੁਲਿਸ, ਸਮੇਂ ਦੇ ਹਾਕਮਾਂ ਵੱਲੋਂ ਕੀਤੇ ਜਾਂਦੇ ਆ।
ਹੂੰ
ਉਹਨਾਂ ਦੇ ਦਿਮਾਗ ਨੂੰ ਜਦੋਂ ਨਸ਼ਾ ਜਾਂ ਤਾਕਤ ਚੜ੍ਹ ਜਾਂਦੀ ਹੈ ਤੇ ਇਹੋ ਜਿਹੀਆਂ ਗੱਲਾਂ ਵਾਪਰਦੀਆਂ। ਪਰ ਜਿਹੜੇ ਸਾਡੇ ਆਗੂ ਹੁੰਦੇ ਆ, ਉਹਨਾਂ ਤੋਂ ਤਵੱਕੋ ਕਰਦੇ ਆ ਲੋਕ ਕਿ ਉਹ ਨਿਆਂ ਤੇ ਇਨਸਾਫ ਦੇਣਗੇ।
ਜੀ
ਇਸ ਕਾਲੇ ਦੌਰ ਤੋਂ ਬਾਅਦ ਪਹਿਲੀ ਵਾਰ ਜਦੋਂ akalidal ਦੀ ਸਰਕਾਰ ਬਣੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਪੰਜਾਬੀਆਂ ਨੇ ਤਵੱਕੋ ਕੀਤੀ ਸੀ ਕਿ ਕੋਈ ਕਮਿਸ਼ਨ ਬਣੇਗਾ, ਕੋਈ ਜਾਂਚ ਹੋਏਗੀ। ਜਾਂਚ ਜਾਂ ਕਮਿਸ਼ਨਾਂ ਕਿਧਰ ਰਹਿ ਗਏ? ਖਾਲੜਾ ਵਰਗੀਆਂ ਹਸਤੀਆਂ ਜਿਨ੍ਹਾਂ ਨੇ ਜਾਂਚ ਕਰਨ ਦੀ ਕੋਸ਼ਿਸ਼ ਕੀਤੀ, ਉਹੀ ਹਮੇਸ਼ਾ ਲਈ ਦੁਨੀਆ ਤੋਂ ਚਲੇ ਗਏ, ਸਦੀਵੀ ਅਲੋਪ ਹੋ ਗਏ। ਆਪਾਂ ਗੱਲਾਂ ਕਰਦੇ ਹਾਂ ਨਾ ਪੋਲੀਟੀਕਲ ਤੌਰ ਤੇ ਕਿ akalidal ਨੂੰ ਐਡਾ ਵੱਡਾ ਖਸਾਰਾ ਕਿਉਂ ਪਿਆ, ਕਿਉਂ ਹਾਸ਼ੀਏ ਤੇ ਚਲੇ ਗਏ।
ਜੀ।
ਮੈਨੂੰ ਲੱਗਦਾ ਹੈ ਕਿਤੇ ਇੱਕ ਵਜ੍ਹਾ ਇਹ ਵੀ ਰਹੀ ਹੋਏਗੀ ਕਿ ਪੰਜਾਬੀਆਂ ਦੀ ਜਿਹੜੀ ਚੀਜ਼ ਸੀ, ਦਰਦ ਸੀ, ਲੰਬੇ ਸਮੇਂ ਤੋਂ ਬਾਅਦ ਜਿਹੜੀ ਧਿਰ ਸੱਤਾ 'ਚ ਆਈ, ਉਸਨੂੰ ਚੀਜ਼ ਤੇ ਦਰਦ ਦਾ ਅਹਿਸਾਸ ਨਹੀਂ ਹੋਇਆ। ਇਸੇ ਕਰਕੇ ਵੀ ਕਈ ਵਾਰ ਫਿਰ ਲੋਕ ਉਹਨਾਂ ਨੂੰ ਹਾਸ਼ੀਏ ਤੇ ਧੱਕ ਦਿੰਦੇ ਆ। ਰਹੀ ਗੱਲ ਅਦਾਲਤੀ ਨਿਆਂ ਤੇ ਇਨਸਾਫ ਦੀ,
ਹੂੰ
ਜਿਸ ਕੇਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਸੱਤ ਲੋਕ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਗਏ।
ਜੀ।
ਝੂਠੇ ਪੁਲਿਸ ਮੁਕਾਬਲੇ 'ਚ ਇੱਕ ਵੀ ਮਾਰਿਆ ਜਾਏ ਤਾਂ ਉਹ ਵੀ ਦਰਦ ਦੀ ਵਾਲੀ ਗੱਲ ਹੈ, ਪਰ ਮੈਂ ਕਹਿੰਦਾ ਕਿ ਸੱਤ ਦਾ ਮਾਰੇ ਜਾਣਾ ਤਾਂ ਬਹੁਤ ਵੱਡੀ ਗੱਲ ਆ, ਹਾਹਾਕਾਰ ਮੱਚ ਜਾਂਦੀ ਹੈ। ਸੱਤ ਲੋਕ ਝੂਠੇ ਪੁਲਿਸ ਮੁਕਾਬਲੇ 'ਚ, ਔਰ ਉਹਦੇ 'ਚ ਵੀ ਚਾਰ ਪੰਜ ਪੁਲਿਸ ਵਾਲੇ ਮੁਲਾਜ਼ਮ, ਯਾਨੀ ਪੁਲਿਸ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਨਹੀਂ ਬਖਸ਼ਿਆ।
ਹੂੰ
ਕਿਹੋ ਜਿਹਾ ਪੰਜਾਬ ਹੋਏਗਾ ਉਹ, ਕਿਹੋ ਜਿਹੇ ਪੰਜਾਬ ਦੀਆਂ ਰਾਤਾਂ ਤੇ ਕਿਹੋ ਜਿਹੇ ਦਿਨ ਹੋਣਗੇ ਜੋ ਸੱਤ ਸੱਤ ਲੋਕ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ। ਔਰ ਬੱਤੀ ਤੇਤੀ ਸਾਲ, ਉੱਨੀ ਸੌ ਤਰਾਨਵੇਂ ਦਾ ਕੇਸ ਹੁਣ ਜਾ ਕੇ ਮੋਹਾਲੀ ਦੀ ਅਦਾਲਤ ਨਿਆਂ ਤੇ ਇਨਸਾਫ ਮਿਲਿਆ।
ਉਹਨਾਂ ਦੋਸ਼ੀਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਹਾਲਾਂਕਿ ਸਜ਼ਾ ਤਾਂ ਅਜੇ ਸੋਮਵਾਰ ਨੂੰ ਲੱਗੇਗੀ ਕਿ ਸਜ਼ਾ ਲੱਗਦੀ ਹੈ, ਪਰ ਦੋਸ਼ੀ ਕਰਾਰ ਦਿੱਤੇ ਗਏ।
ਜੀ ਹੂੰ
ਇੱਕ ਉਹਨਾਂ 'ਚ ਸਾਬਕਾ ਐਸਐਸਪੀ ਸ਼ਾਮਲ ਹੈ, ਡੀਐਸਪੀ ਸ਼ਾਮਲ ਹੈ। ਜਾਣੀ ਕਿ ਪੁਲਿਸ ਦਾ ਸਿਪਾਹੀ ਵੀ ਜ਼ਿਆਦਤੀ ਕਰੇ ਤਾਂ ਉਹ ਵੀ ਜ਼ਿਆਦਤੀ ਹੈ, ਪਰ ਜੇ ਐਸਐਸਪੀ ਝੂਠੇ ਪੁਲਿਸ ਮੁਕਾਬਲੇ 'ਚ ਸ਼ਾਮਲ ਹੋਵੇ ਤਾਂ ਨਿਆਂ ਤੇ ਇਨਸਾਫ ਕਿਸ ਤੋਂ ਮੰਗਿਆ ਜਾਏਗਾ? ਪੰਜ ਵੱਡੇ ਪੁਲਿਸ ਅਧਿਕਾਰੀ ਦੋਸ਼ੀ ਕਰਾਰ, ਝੂਠੇ ਪੁਲਿਸ ਮੁਕਾਬਲੇ ਜਿਹੜੇ ਮਾਰੇ ਗਏ ਲੋਕ, ਨਿਹੱਥੇ ਲੋਕ, ਉਹਨਾਂ ਦੇ ਮਾਪਿਆਂ ਦੀਆਂ ਗੱਲਾਂ, ਉਹਨਾਂ ਦੇ ਭੈਣਾਂ ਭਰਾਵਾਂ ਦੀਆਂ, ਮਾਵਾਂ ਦੀਆਂ ਗੱਲਾਂ ਮੈਂ ਸੁਣ ਰਿਹਾ ਸੀ ਚੈਨਲਸ ਦੇ ਉੱਤੇ,
ਜੀ ਜੀ
ਭਰੀਆਂ ਅੱਖਾਂ ਦੇ ਨਾਲ ਕਿਸ ਤਰ੍ਹਾਂ ਕਹਿ ਰਹੇ ਕਿ ਸਾਨੂੰ ਕਿਧਰੇ ਇਨਸਾਫ ਮਿਲਿਆ। ਕਾਹਦਾ ਇਨਸਾਫ ਹੈ? ਬੱਤੀ ਸਾਲਾਂ ਬਾਅਦ ਉਹ ਵੀ ਮਾਰੇ ਗਿਆਂ ਦਾ ਇਨਸਾਫ, ਕੋਈ ਜਿਉਂਦਿਆਂ ਦਾ ਇਨਸਾਫ ਕਿ ਜਿਉਂਦਾ ਹੋ ਜਾਏ ਕਿਸੇ ਤਰੀਕੇ ਨਾਲ ਇਨਸਾਫ ਮੰਗੇ ਤਾਂ ਸਮਝ ਪੈਂਦੀ ਹੈ।
ਜੀ ਜੀ
ਸਿਰਫ ਇੰਨੀ ਗੱਲ ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਕਿ ਚਲੋ ਉਹਨਾਂ ਦੇ ਕਾਲਜੇ ਨੂੰ ਠੰਡ ਜ਼ਰੂਰ ਪੈ ਗਈ ਹੋਵੇਗੀ ਕਿ ਸਾਡਾ ਤਾਂ ਮਾਰਿਆ ਗਿਆ, ਬਖਸ਼ਿਆ ਤੂੰ ਵੀ ਨਹੀਂ ਜਾਏਗਾ ਜਿਸ ਨੇ ਮਾਰਿਆ। ਇਹੋ ਜਿਹੇ ਹਾਲਾਤ ਜਿਹੜਾ ਹੈਗਾ ਸੋਮਵਾਰ ਨੂੰ ਸਜ਼ਾ ਮਿਲੇਗੀ, ਆਪਾਂ ਜ਼ਰੂਰ ਸਾਂਝ ਪਾਵਾਂਗੇ ਦਰਸ਼ਕਾਂ ਨਾਲ ਕਿ ਉਹਨਾਂ ਦੋਸ਼ੀਆਂ ਨੂੰ ਕੀ ਸਜ਼ਾ ਅਦਾਲਤ ਵੱਲੋਂ ਮਿਲੀ ਹੈ।
ਜੀ ਜੀ ਬਿਲਕੁਲ
ਜੀ
ਜੀ ਸੋ ਸਾਹਿਬ, ਅੱਗੇ ਵਧਾਂਗੇ ਤੇ ਗੱਲ ਪੰਜਾਬ ਸਰਕਾਰ ਦੇ ਇੱਕ ਅਜਿਹੇ ਫੈਸਲੇ ਦੀ ਕਰਾਂਗੇ ਜੋ ਕਿ ਕਾਫੀ ਸ਼ਲਾਘਾਯੋਗ ਜ਼ਰੂਰ ਹੈ, ਕਿਉਂਕਿ ਪੰਜਾਬ ਮੈਨੂੰ ਲੱਗਦਾ ਕਿ ਅਜਿਹਾ ਪਹਿਲਾ ਸੂਬਾ ਬਣ ਚੁੱਕਿਆ ਹੈ ਜਿੱਥੇ ਨਸ਼ੇ ਦੇ ਖਿਲਾਫ ਸਟੱਡੀ ਕਰਾਈ ਜਾਏਗੀ, ਜਿੱਥੇ ਬੱਚਿਆਂ ਨੂੰ ਸਕੂਲਾਂ ਤੋਂ ਹੀ ਦੱਸਿਆ ਜਾਏਗਾ ਕਿ ਨਸ਼ਾ ਇੱਕ ਭੈੜੀ ਲਾਮਤ ਹੈ, ਤੁਸੀਂ ਇਸ ਨੂੰ ਆਪਦੇ ਗਲ ਨਹੀਂ ਪਾਉਣਾ, ਜ਼ਿੰਦਗੀ ਦੇ ਵਿੱਚ ਕਦੇ ਵੀ ਇਸ ਦੇ ਨਾਲ ਮੱਥਾ ਨਹੀਂ ਲਾਉਣਾ। ਸੋ ਇਸ ਨੂੰ ਲੈ ਕੇ ਅੱਜ ਫਾਜ਼ਿਲਕਾ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ, ਕਿਉਂਕਿ ਫਾਜ਼ਿਲਕਾ 'ਚ ਪਹੁੰਚੇ ਸੀ ਮੁੱਖ ਮੰਤਰੀ, ਉਹਨਾਂ ਦੇ ਨਾਲ kejriwal ਵੀ ਸੀ, ਉੱਥੋਂ ਦੇ ਵਿਦਿਆਰਥੀਆਂ ਨਾਲ ਵੀ ਮੁਲਾਕਾਤ ਕੀਤੀ।
ਹੂੰ ਹੂੰ ਜੀ ਜੀ
ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ? ਸਕੂਲਾਂ ਦੇ ਵਿੱਚ ਇਸ ਸੰਬੰਧਿਤ ਸਟੱਡੀ ਕਰਵਾਉਣਾ ਕਿੰਨਾ ਕੁ ਜ਼ਰੂਰੀ ਹੈ?
ਬਹੁਤ ਅਹਿਮ ਸਵਾਲ ਹੈ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਮੈਂ ਜੇ ਕਹਾਂਗਾ ਆਪਣੇ ਜਰਨਲਿਜ਼ਮ ਦੇ ਕੈਰੀਅਰ 'ਚ ਸ਼ਾਇਦ ਇਹ ਕੋਈ ਆਪਾਂ ਕਿਸੇ ਦੀ ਹਮਾਇਤ ਜਾਂ ਵਿਰੋਧ ਦੀ ਗੱਲ ਨਹੀਂ ਕਰ ਰਹੇ, ਦਰਸ਼ਕ ਜਿਹੜੇ ਦੇਖ ਰਹੇ ਆ, ਸੁਣ ਰਹੇ ਆ, ਉਹ ਜ਼ਰੂਰ ਨਿਆਂ ਤੇ ਇਨਸਾਫ ਇਸ ਮੁੱਦੇ ਤੇ ਕਰਨਗੇ ਕਿ ਅੱਜ ਤੱਕ ਪੰਜਾਬ 'ਚ ਘੱਟੋ ਘੱਟ ਮੈਂ ਬੀਇੰਗ ਏ ਜਰਨਲਿਸਟ ਕੋਈ ਇਹੋ ਜਿਹੀ ਸਰਕਾਰ ਨਹੀਂ ਦੇਖੀ ਜਿਹਨੇ ਇੰਨੀ ਵੱਡੀ ਨਸ਼ਿਆਂ ਦੇ ਖਿਲਾਫ ਲਲਕਾਰ ਭਰੀ ਹੋਵੇ। ਅਰਨੀ ਵਾਲਾ ਪਿੰਡ ਹੈ, ਫਾਜ਼ਿਲਕਾ ਦਾ ਪਿੰਡ ਹੈ, ਉਹ ਇਲਾਕਾ ਜਿੱਥੇ ਕਿਸੇ ਵੇਲੇ sukhbirbadal ਹੋਣੀ ਵੀ ਉੱਥੇ ਵਿਧਾਇਕ ਰਹੇ ਹੈ। ਉਸ ਪਿੰਡ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ, aamadmiparty ਦੇ ਸੁਪਰੀਮੋ ਅਰਵਿੰਦ kejriwal, ਮਨੀਸ਼ ਸਿਸੋਦੀਆ, ਵੱਡੇ ਵੱਡੇ ਕਦਾਵਰ ਆਗੂ, ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੇ, ਇੱਕੋ ਸੁਨੇਹਾ ਦਿੱਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕਿਸ ਕਦਰ ਅਸੀਂ ਪੰਜਾਬ ਨੂੰ ਬਚਾਉਣਾ। ਕਹਿੰਦੇ ਪੰਜਾਬ ਤਾਂ ਬਚਾਇਆ ਜਾ ਸਕਦਾ ਹੈ ਜੇ ਪੰਜਾਬ ਦਾ ਭਵਿੱਖ ਬਚਾਇਆ ਜਾਏਗਾ। ਪੰਜਾਬ ਦਾ ਭਵਿੱਖ ਕੀ ਹੈ? ਸਕੂਲਾਂ 'ਚ ਪੜ੍ਹਦੇ ਬੱਚੇ, ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਜਦੋਂ ਸਿਲੇਬਸ ਸ਼ਾਮਲ ਕੀਤਾ ਜਾਏਗਾ। ਮੈਂ ਸੁਣ ਰਿਹਾ ਸੀ, ਦੇਖੋ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕੀਤੀ, ਅਰਵਿੰਦ kejriwal ਉਹਨਾਂ ਨੇ ਇਹ ਗੱਲ ਕੀਤੀ। ਮੈਨੂੰ ਉਹ ਗੱਲ ਉਹਨਾਂ ਦੀ ਜਚੀ ਬੜੀ। ਉਹ ਕਹਿੰਦੇ ਕਿ ਚਿੱਟਾ ਜੇ ਇੱਕ ਵਾਰੀ ਵੀ ਕੋਈ ਆਪਣਾ ਟੱਚ ਕਰ ਲੈਣਾ, ਉਹਦਾ ਟੇਸਟ ਦੇਖ ਲੇ, ਸਵਾਦ ਦੇਖ ਲੇ, ਤੇ ਫੇਰ ਸਮਝ ਲਓ ਘੱਟੋ ਘੱਟ ਇੱਕ ਵਾਰੀ ਟੇਸਟ ਦੇਖਣ ਵਾਲੀ ਜ਼ਿੰਦਗੀ ਦੇ ਕਈ ਸਾਲ ਬਰਬਾਦ ਹੋ ਗਏ। ਉਹ ਜ਼ਿੰਦਗੀ 'ਚ ਵਾਪਸ ਆ ਪਾਏਗਾ ਕਿ ਨਹੀਂ ਆ ਪਾਏਗਾ, ਇਹ ਵੀ ਇੱਕ ਵੱਡਾ ਸਵਾਲ ਹੈ। ਜਾਣੀ ਐਡਾ ਖਤਰਨਾਕ ਨਸ਼ਾ ਚਿੱਟੇ ਦਾ
ਜੀ,
ਉਹਦੇ ਖਿਲਾਫ ਉਹਨਾਂ ਵੱਲੋਂ ਮੁਹਿੰਮ ਜਿਹੜੀ ਹੈਗੀ ਹੈ ਵਿੱਢੀ ਗਈ ਹੈ। ਸਕੂਲਾਂ 'ਚ ਵਿਦਿਆਰਥੀਆਂ ਨੂੰ ਦੱਸਿਆ ਜਾਏਗਾ, ਚੰਗੇ ਚੰਗੇ ਮਾਹਰ ਜਿਹੜੇ ਹੈਗੇ ਆ ਸਕੂਲਾਂ 'ਚ ਆਉਣਗੇ, ਜਿਹੜੇ ਜਾਣਕਾਰੀ ਦੇਣਗੇ, ਸਿਲੇਬਸ ਦਾ ਇੱਕ ਹਿੱਸਾ ਹੋਵੇਗਾ। ਦੇਖੋ ਪੋਲੀਟੀਕਲ ਤੌਰ ਤੇ ਗੱਲਾਂ ਹੁੰਦੀਆਂ, ਪਰ ਪਹਿਲੀਆਂ ਸਰਕਾਰਾਂ ਵੀ ਤਾਂ ਇਹ ਕਰ ਸਕਦੀਆਂ ਸੀ ਨਾ। ਕੋਈ ਐਸੀ ਗੱਲ ਤਾਂ ਹੈ ਨਹੀਂ ਕਿ ਜਿਹੜੀ ਅਣਹੋਣੀ ਜਾਂ ਨਹੀਂ ਹੋ ਸਕਦੀ ਸੀ, ਹੋ ਸਕਦੀ ਸੀ।
ਹੂੰ ਬਿਲਕੁਲ।
ਸਿਲੇਬਸ ਦਾ ਹਿੱਸਾ ਪਹਿਲਾਂ ਵੀ ਬਣ ਸਕਦਾ ਸੀ।
ਜੀ।
ਆਖਰ ਜੇ ਤੁਸੀਂ ਬੱਚਿਆਂ ਨੂੰ ਦੱਸੋਗੇ ਕਿ ਜੇ ਤੁਹਾਡੇ ਮੂੰਹ ਤੇ ਇੱਕ ਵਾਰੀ ਚਿੱਟਾ ਲੱਗ ਗਿਆ ਤਾਂ ਜ਼ਿੰਦਗੀ ਬਰਬਾਦ ਹੈ। ਪੰਜਾਬ ਦੇ ਹਜ਼ਾਰਾਂ ਬੱਚੇ, ਆਪਾਂ ਗਿਣਤੀ ਕਰੀ ਚਲੋ, ਹਜ਼ਾਰਾਂ ਜੇਲ੍ਹਾਂ 'ਚ ਹੈ। ਜਦੋਂ ਆਪਾਂ ਜ਼ਿਕਰ ਕਰਦੇ ਹਾਂ ਮੀਡੀਆ ਅੰਦਰ, ਕੋਈ ਦਿਨ ਇਹੋ ਜਿਹਾ ਐਡਾ ਭਾਗਾ ਦਿਨ ਨਹੀਂ ਹੋਏਗਾ ਜਦੋਂ ਆਪਾਂ ਇਹ ਖਬਰ ਸੁਰਖੀ ਨਾ ਦੇਖੀਏ ਕਿ ਫਲਾਂ ਪਿੰਡ ਦਾ ਜਿਹੜਾ ਹੈਗਾ ਕੋਈ ਬੱਚਾ ਜਿਹੜਾ ਨਸ਼ੇ ਦੀ ਓਵਰਡੋਜ਼ ਕਾਰਨ ਮਾਰਿਆ ਗਿਆ। ਅੱਜ ਹੀ ਮੈਂ ਇੱਕ ਮੀਡੀਆ ਦੇ ਸੋਸ਼ਲ ਮੀਡੀਆ ਦੇਖ ਰਿਹਾ ਸੀ, ਇੱਕ ਪਿੰਡ ਦੇ ਕਿਸੇ ਵਿਅਕਤੀ ਵੱਲੋਂ ਪੋਸਟ ਪਾਈ ਗਈ ਹੈ।
ਜੀ
ਉਹ ਕਹਿੰਦਾ ਜੀ ਉਹਨੇ ਚਿੱਠੀ ਲਿਖੀ ਹੈ ਮੁੱਖ ਮੰਤਰੀ ਦੇ ਨਾਂ ਤੇ ਕਿ ਇਸ ਪਿੰਡ ਦੇ ਕਿੰਨੇ ਨੌਜਵਾਨ ਬਰਬਾਦ ਹੋ ਚੁੱਕੇ ਹੈ, ਇੱਕ ਹੁਣ ਹੋਰ ਜਿਹੜਾ ਹੈਗਾ ਨਸ਼ੇ ਦੀ ਭੇਂਟ ਚੜ੍ਹ ਗਿਆ। ਬਹੁਤ ਸਾਰੇ ਪਿੰਡਾਂ ਦੀ ਕਹਾਣੀਆਂ ਤਰਾਸਦੀ ਹੈ, ਪੰਜਾਬ ਦੀ ਤਰਾਸਦੀ ਹੈ, ਪਿੰਡਾਂ ਦੀ ਕਾਹਦੀ ਤਰਾਸਦੀ ਹੈ। ਪਹਿਲੀਆਂ ਸਰਕਾਰਾਂ ਦੀ ਗੱਲ ਜਦੋਂ ਕੋਈ ਕਰਦਾ ਹੈ ਤਾਂ ਚੁਭਦੀ ਜ਼ਰੂਰ ਹੈ। ਦੇਖੋ ਪੋਲੀਟੀਕਲ ਪਾਰਟੀ ਜਿਨ੍ਹਾਂ ਨੇ ਸੱਤਾ ਚਲਾਉਣੀ ਹੈ, ਜਿਨ੍ਹਾਂ ਨੇ ਗੱਲਾਂ ਕਰਨੀਆਂ, ਉਹਨਾਂ ਨੇ ਕਹਿਣਾ ਹੀ ਕਹਿਣਾ। ਮੁੱਖ ਮੰਤਰੀ ਭਗਵੰਤ ਮਾਨ ਹੋਣ, ਅਰਵਿੰਦ kejriwal ਹੋਣ, ਪਹਿਲਾਂ ਵੀ ਕਹਿੰਦੇ, ਅੱਜ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ। ਕਹਿੰਦੇ ਜਿਹੜੇ ਚਿੱਟੇ ਦਾ ਕੰਮ ਕਰਨ ਵਾਲੇ ਸੀ ਅੱਜ ਜੇਲ੍ਹਾਂ 'ਚ ਬੈਠੇ ਹੈ। ਫਿਰ ਅਰਵਿੰਦ kejriwal ਇਹ ਕਹਿੰਦੇ ਹੈ ਕਿ ਜਦੋਂ ਚਿੱਟੇ ਦਾ ਕੰਮ ਕਰਨ ਵਾਲਾ, ਕਾਰੋਬਾਰ ਕਰਨ ਵਾਲਾ ਨੇਤਾ ਜੇਲ੍ਹ 'ਚ ਬੈਠਾ ਹੋਵੇ ਤੇ ਉਸ ਨੂੰ ਛਡਾਉਣ ਲਈ ਭਾਜਪਾ, akalidal, congress, ਉਹਨਾਂ ਦੀਆਂ ਅੱਖਾਂ 'ਚ ਹੰਝੂ ਕਿਉਂ?
ਜੀ ਜੀ
ਕਹਿੰਦੇ ਹੰਝੂ ਤਾਂ ਉਹਨਾਂ ਦੀਆਂ ਅੱਖਾਂ 'ਚ ਦੇਖਣੇ ਚਾਹੀਦੇ ਆ ਜਿਹੜੇ ਚਿੱਟਾ ਲੈਣ ਨਾਲ ਜਿਹੜੇ ਪਰਿਵਾਰ ਬਰਬਾਦ ਹੋ ਗਏ, ਕਿਸੇ ਦੀ ਮਾਂ ਦਾ ਭਵਿੱਖ ਖਤਮ ਹੋ ਗਿਆ, ਕਿਸੇ ਦੀ ਭੈਣ, ਜਿਵੇਂ ਆਪਾਂ ਕਹਿੰਦੇ ਹਾਂ ਕਿ ਰੱਖੜੀ ਨਹੀਂ ਬੰਨ੍ਹ ਸਕੇਗੀ ਆਪਣੇ ਕਿਸੇ ਵੀ ਭਰਾ ਦੇ ਗੁੱਟ ਦੇ ਉੱਤੇ, ਤੇ ਕਿਸੇ ਦਾ ਬਾਪ ਨਹੀਂ ਰਿਹਾ।
ਹੂੰ
ਹੰਝੂ ਤਾਂ ਉਹਨਾਂ ਦੇ ਪੂੰਝਣ ਦੀ ਲੋੜ ਹੈ।
ਜੀ ਜੀ
ਘੱਟੋ ਘੱਟ ਉਹਨਾਂ ਦੇ ਦਰਦ ਦੀ ਗੱਲ ਤਾਂ ਕੋਈ ਕਰ ਰਿਹਾ ਨਾ।
ਆਪਾਂ ਦੇਖੋ, ਸਾਂਝ ਪਾ ਰਹੇ ਹਾਂ ਦਰਸ਼ਕਾਂ ਨਾਲ, ਹਾਦਸਾ ਹੋ ਜਾਂਦਾ ਹੈ, ਜਾਣੇ ਅਣਜਾਣੇ ਚ ਹੋ ਜਾਂਦਾ ਹੈ। ਉਸ ਘਰ 'ਚ ਵੀ ਜਾ ਕੇ ਲੋਕੀ ਦੁੱਖ ਮਨਾਉਂਦੇ ਆ, ਜਿਹੜਾ ਚਲਾ ਜਾਂਦਾ ਤਾਂ ਵਾਪਸ ਨਹੀਂ ਆਉਂਦਾ। ਇਹਦੇ ਨਸ਼ਿਆਂ ਦੇ ਖਿਲਾਫ ਲੜਾਈ ਦੇ ਬਾਰੇ 'ਚ ਕਿਸੇ ਨੇ ਆਵਾਜ਼ ਤਾਂ ਉਠਾਈ ਪੰਜਾਬ ਦੇ ਅੰਦਰ? ਇਸ ਵੇਲੇ ਜਿਹੜਾ ਮੈਨੂੰ ਤਾਂ ਇਹ ਲੱਗ ਰਿਹਾ ਹੈ, ਇਹ ਕੋਈ ਵੱਡੀ ਗੱਲ ਨਹੀਂ, ਦਰਸ਼ਕ ਵੀ ਇਸ ਗੱਲ ਨੂੰ ਚੇਤੇ ਰੱਖਣਗੇ, ਜਿਹੜੀ ਸਤਾਈ ਦੀ ਆ ਰਹੀ ਵਿਧਾਨ ਸਭਾ ਦੀ ਚੋਣ ਹੈ, ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡਾ ਮੁੱਦਾ ਹੋਏਗਾ।
ਜੀ ਸਿੱਧੂ ਸਾਹਿਬ, ਬਿਲਕੁਲ।
aamadmiparty ਪੁੱਛੇਗੀ ਵਿਰੋਧੀ ਧਿਰਾਂ ਨੂੰ, congress ਨੂੰ, akalidal ਨੂੰ, ਭਾਜਪਾ ਨੂੰ ਕਿ ਤੁਸੀਂ ਆਪਣੇ ਸਮੇਂ 'ਚ ਕੀ ਕੀਤਾ? ਅਸੀਂ ਤਾਂ ਯੁੱਧ ਲੜਿਆ, ਲੜਾਈ ਲੜੀ, ਦਿਓ ਜਵਾਬ।
ਹੂੰ
ਪੰਜਾਬ ਦੇ ਸੈਂਕੜੇ ਘਰ ਵੀਰਾਨ ਹੋ ਗਏ, ਘਰਾਂ 'ਚ ਸੱਥਰ ਵਿਛ ਗਏ, ਕੌਣ ਦੇਗਾ ਜਵਾਬ? ਜਦੋਂ ਸਟੇਜਾਂ ਤੋਂ ਇਹ ਗੱਲ ਕਹੀ ਜਾਏ ਕਿ ਜਿਹੜੇ ਉਹਨਾਂ ਸਮੇਂ ਦੇ ਮੰਤਰੀ ਸੀ, ਉਹਨਾਂ ਮੰਤਰੀ ਨੇ ਗੱਡੀਆਂ 'ਚ ਚਿੱਟਾ ਜਾਂਦਾ ਸੀ, ਜਾਂਦਾ ਸੀ ਕਿ ਨਹੀਂ ਜਾਂਦਾ ਸੀ ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਜਨਤਕ ਤੌਰ ਤੇ ਗੱਲ ਕਹਿਣੀ ਕਿਸੇ ਛੋਟੇ ਨੇਤਾ ਵੱਲੋਂ, ਵੱਡੇ ਨੇਤਾ ਵੱਲੋਂ, ਮੁੱਖ ਮੰਤਰੀ ਇਹ ਗੱਲ ਕਹਿਣ, ਅਰਵਿੰਦ kejriwal ਇਹ ਗੱਲ ਕਹਿਣ, ਆਖਰ ਕਿਸੇ ਜ਼ਿੰਮੇਵਾਰੀ ਨਾਲ ਕੋਈ ਗੱਲ ਕਹਿ ਰਿਹਾ ਨਾ,
ਜੀ ਜੀ
ਫਿਰ ਜਵਾਬ ਤਾਂ ਵਿਰੋਧੀ ਧਿਰਾਂ ਨੂੰ ਦੇਣਾ ਹੀ ਪਏਗਾ ਕਿ ਪੰਜਾਬ ਕਿਉਂ ਲੁੱਟਿਆ ਗਿਆ, ਪੰਜਾਬ ਨੂੰ ਕਿਸ ਨੇ ਕੁੱਟਿਆ, ਕਿਉਂ ਬਰਬਾਦ ਹੋਇਆ ਪੰਜਾਬ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਉਪ ਰਾਸ਼ਟਰਪਤੀ ਦੀ ਕਰਾਂਗੇ। ਜਦੋਂ ਤੋਂ ਧਨਖੜ ਸਾਹਿਬ ਨੇ ਅਸਤੀਫਾ ਦਿੱਤਾ ਹੈ, ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਅਗਲਾ ਉਪ ਰਾਸ਼ਟਰਪਤੀ ਕੌਣ ਹੋਏਗਾ, ਕਦੋਂ ਬਣੇਗਾ। ਸੋ ਅੱਜ ਜਿਹੜੀ ਇਸ ਦੀ ਚੋਣ ਨੋਟੀਫਿਕੇਸ਼ਨ ਦੇ ਸੰਬੰਧਿਤ ਗੱਲਬਾਤ ਹੈ ਜਿਹੜੀ ਉਹ ਛਿੜੀ, ਤਾਂ ਇਹ ਐਲਾਨਿਆ ਗਿਆ ਕਿ ਨੌਂ ਸਤੰਬਰ ਨੂੰ ਇਸ ਸੰਬੰਧਿਤ ਚੋਣ ਹੋਣ ਜਾ ਰਹੀ ਹੈ, ਸੱਤ ਅਗਸਤ ਨੂੰ ਨੋਟੀਫਿਕੇਸ਼ਨ ਜਾਰੀ ਹੋਏਗਾ। ਸੋ ਨਵੇਂ ਰਾਸ਼ਟਰ ਉਪ ਰਾਸ਼ਟਰਪਤੀ, ਮਾਫ ਕਰਨਾ, ਦੇਸ਼ ਨੂੰ ਮਿਲਣਗੇ। ਕਿਵੇਂ ਦੇਖਦੇ ਹੋ? ਕਿਉਂਕਿ ਭਾਜਪਾ ਦਾ ਪਲੜਾ ਸੁਭਾਵਿਕ ਗੱਲ ਹੈ ਕਿ ਭਾਰਾ ਹੈ, ਰਾਸ਼ਟਰ ਉਪ ਰਾਸ਼ਟਰਪਤੀ ਉਹਨਾਂ ਦੇ ਖੇਮੇ ਚੋਂ ਨਿਕਲੇਗਾ, ਪਰ ਕਿਵੇਂ ਦੇਖਦੇ ਹੋ ਰਾਸ਼ਟਰੀ ਪੱਧਰ ਤੇ ਇਸ ਦਾ ਕਿਸ ਤਰ੍ਹਾਂ ਦਾ ਅਸਰ ਹੋਏਗਾ?
ਬਿਲਕੁਲ ਦੇਖੋ, ਅਹਿਮ ਮੁੱਦਾ ਦੇਖੋ, ਆਪਾਂ ਪਿਛਲੇ ਦਿਨਾਂ ਜ਼ਿਕਰ ਕੀਤਾ ਹੈ ਕਿ ਧਨਖੜ ਜਿਹੜੇ ਉਪ ਰਾਸ਼ਟਰਪਤੀ ਦੇ ਅਹੁਦੇ ਤੇ ਸੀ, ਅਚਾਨਕ ਅਸਤੀਫਾ ਦੇ ਕੇ ਚਲੇ ਗਏ, ਔਰ ਉਹ ਵੀ ਉਦੋਂ ਅਸਤੀਫਾ ਦਿੱਤਾ ਜਦੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣ ਲੱਗਿਆ।
ਬਿਲਕੁਲ।
ਹਾਲਾਂਕਿ ਵਿਰੋਧੀ ਧਿਰ ਵੱਲੋਂ ਕਈ ਤਰ੍ਹਾਂ ਦੇ ਸਵਾਲ ਉਠਾਏ ਗਏ ਕਿ ਜਿਹੜਾ ਅਸਤੀਫਾ ਇਹਦੇ ਪਿੱਛੇ ਬਹੁਤ ਕੁਝ ਲੁਕਿਆ ਹੋਇਆ ਹੈ। ਉਹ ਜਿਹੜਾ ਬਹੁਤ ਕੁਝ ਲੁਕਿਆ ਦੀ ਗੱਲ ਕਰਦੇ, ਸ਼ਾਇਦ ਕਦੇ ਬਾਹਰ ਆਏ ਜਾਂ ਨਾ ਆਏ, ਇਹ ਤਾਂ ਨਹੀਂ ਕਿਹਾ ਜਾ ਸਕਦਾ, ਪਰ ਇਹ ਜ਼ਰੂਰ ਹੈ ਕਿ ਉਹਨਾਂ ਦੀ ਜਗ੍ਹਾ ਖਾਲੀ ਹੋਣ ਨਾਲ ਹੁਣ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਨੌਂ ਸਤੰਬਰ ਨੂੰ ਇਸ ਮੁਲਕ ਨੂੰ ਨਵਾਂ ਉਪ ਰਾਸ਼ਟਰਪਤੀ ਮਿਲਣ ਜਾ ਰਿਹਾ ਹੈ।
ਜੀ
ਨਾਮਜ਼ਦਗੀਆਂ ਸ਼ੁਰੂ ਹੋਣਗੀਆਂ ਔਰ ਇੱਕੀ ਅਗਸਤ ਜਿਹੜੀ ਹੈਗੀ ਹੈ ਨਾਮਜ਼ਦਗੀ ਦੀ ਆਖਰੀ ਤਰੀਕ ਹੈ।
ਬਿਲਕੁਲ।
ਉਸ ਤੋਂ ਬਾਅਦ ਜਿਹੜਾ ਪ੍ਰੋਸੈਸ ਜਿਹੜਾ ਹੈਗਾ ਕਾਗਜ਼ ਵਾਪਸ ਲੈਣ ਦਾ, ਹੋਰ ਸਾਰੀ ਪ੍ਰਕਿਰਿਆ ਉਹ ਮੁਕੰਮਲ ਹੋਏਗੀ ਤੇ ਨੌਂ ਸਤੰਬਰ ਨੂੰ ਜਿਹੜਾ ਉਪ ਰਾਸ਼ਟਰਪਤੀ ਜਿਹੜਾ ਨਵਾਂ ਬਣਨ ਦੀ ਉਮੀਦ ਹੈਗੀ ਹੈ, ਬਣੇਗਾ ਹੀ ਬਣੇਗਾ।
ਜੀ ਜੀ।
ਔਰ ਉਹਦੇ ਲਈ ਦੇਖੋ ਦੋ ਹੀ ਵੱਡੀਆਂ ਧਿਰਾਂ, ਹਾਕਮ ਧਿਰ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ ਭਾਜਪਾ ਤੇ ਉਸ ਨਾਲ ਹਮਾਇਤੀ ਧਿਰਾਂ। ਬੀਇੰਗ ਏ ਜਰਨਲਿਸਟ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਕਹਿ ਸਕਦੇ ਹਾਂ ਕਿ ਜਿਹੜੀ ਵੱਡੀ ਧਿਰ ਹੈ ਉਪ ਰਾਸ਼ਟਰਪਤੀ, ਉਮੀਦ ਕਰ ਸਕਦੇ ਹਾਂ ਕਿ ਉਹਨਾਂ ਚੋਂ ਹੀ ਬਣੇਗਾ, ਕਿਉਂਕਿ ਬਹੁਤ ਵੱਡੀ ਧਿਰ ਹੈ, ਕੋਈ ਛੋਟੀ ਧਿਰ ਨਹੀਂ।
ਹੂੰ
ਮੁਕਾਬਲੇ ਦੇ ਕੋਈ ਨੇੜੇ ਤੇੜੇ ਵੀ ਹੋਵੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਰ ਇਹਦੇ ਬਾਵਜੂਦ ਵੀ ਕਈ ਵਾਰ ਕੀ ਹੁੰਦਾ ਕਿ ਗੱਲ ਚੋਣ ਜਿੱਤਣ ਦੀ ਨਹੀਂ ਹੁੰਦੀ, ਗੱਲ ਕਈ ਵਾਰੀ ਸਿੰਬੋਲਿਕ ਤੌਰ ਤੇ ਵਿਰੋਧ ਕਰਨ ਦੀ ਹੁੰਦੀ ਹੈ।
ਜੀ।
ਦੇਖੋ, ਜੇ ਤਾਂ ਸਦਨ ਦੇ ਅੰਦਰ ਪਾਰਲੀਮੈਂਟ ਸਹਿਮਤੀ ਹੋਈ, ਆਪਾਂ ਸਹਿਮਤੀ ਦੇ ਹਾਲਾਤ ਤਾਂ ਦੇਖਿਆ ਹੀ ਹੈ ਕਿ ਹਰ ਰੋਜ਼ ਕਿਸ ਕਦਰ ਟਕਰਾਅ, ਹਰ ਰੋਜ਼ ਪਾਰਲੀਮੈਂਟ ਸੈਸ਼ਨ ਠੱਪ, ਹਰ ਰੋਜ਼ ਪਾਰਲੀਮੈਂਟ ਸੈਸ਼ਨ ਠੱਪ।
ਹੂੰ
ਸੋ ਸਹਿਮਤੀ ਵਾਲਾ ਤਾਂ ਵਰਕਾ ਹੀ ਪਾੜਿਆ ਹੋਇਆ। ਜਿਸ ਆਪਾਂ ਕੰਗਣਾ ਦੀ ਗੱਲ ਕਰ ਰਹੇ ਸੀ, ਅੱਜ ਉਹ ਖੁਦ ਕਹਿ ਰਹੇ ਸੀ ਵਿਰੋਧੀ ਧਿਰਾਂ ਬਾਰੇ ਕਿ ਦੇਖੋ ਜੀ ਸਦਨ ਨਹੀਂ ਚੱਲਣ ਦੇ ਰਹੇ। ਉਹਨਾਂ ਨੇ ਸ਼ਬਦ ਗੁੰਡਾਗਰਦੀ ਤੱਕ ਵਗੈਰਾ ਦੇ ਵੀ ਵਰਤੇ ਕਿ ਜੀ ਇੱਦਾਂ ਸਦਨ ਦੇ ਅੰਦਰ ਸਾਰਾ ਕੁਝ ਚੱਲਦਾ, ਪਰ ਕਿਧਰੇ ਹਾਕਮ ਧਿਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਸਾਰੇ ਮਾਹੌਲ ਦੇ ਵਿੱਚ ਕੋਈ ਲੱਗਦਾ ਨਹੀਂ ਕਿ ਸਹਿਮਤੀ ਬਣੇ। ਸਹਿਮਤੀ ਬਣਨ ਨਾਲ ਤਾਂ ਕੋਈ ਉਪ ਰਾਸ਼ਟਰਪਤੀ ਵਿਰੋਧੀ ਧਿਰ ਚੋਂ ਵੀ ਬਣ ਸਕਦਾ ਜੇ ਸਹਿਮਤੀ ਹੋਵੇ, ਅਦਰਵਾਈਜ਼ ਨਹੀਂ।
ਜੀ।
ਪਰ ਇਹ ਹੈ ਕਿ ਸਿੰਬੋਲਿਕ ਤੌਰ ਤੇ ਲੱਗਦਾ ਕਿ ਵਿਰੋਧੀ ਧਿਰ ਟੱਕਰ ਜ਼ਰੂਰ ਦੇਗੀ। ਉਹਦੇ ਨਾਲ ਮੀਡੀਆ ਨੂੰ ਵੀ ਕਾਫੀ ਗੱਲ ਕਹਿਣ ਦਾ ਮੌਕਾ ਮਿਲੇਗਾ ਕਿ ਵਿਰੋਧੀ ਧਿਰ ਉਹ ਇਕੱਠੀ ਹੈ ਜਿਹਨੇ ਪਾਰਲੀਮੈਂਟ ਦੀ ਚੋਣ ਲੜੀ ਸੀ। ਜਦੋਂ ਹੁਣ ਆਪਾਂ ਅਕਸਰ ਜ਼ਿਕਰ ਕਰਦੇ ਹਾਂ, ਕਈ ਇੱਦਾਂ ਦੇ ਖੇਮੇ ਹੋਰ ਬਣ ਗਏ ਹੋਣੇ ਆ। ਆਪ ਵਾਲਿਆਂ ਨੇ ਜਿੱਦਾਂ ਅਲਵਿਦਾ ਆਖਤੀ ਹੈ, ਕੋਈ ਦੂਜੀਆਂ ਧਿਰਾਂ ਵੀ ਅਲਵਿਦਾ ਆਖ ਸਕਦੀਆਂ।
ਜੀ ਜੀ ਜੀ।
ਕੀ ਹੁਣ ਜਦੋਂ ਵੋਟਾਂ ਪੈਣਗੀਆਂ, ਜੇ ਵੋਟਾਂ ਪੈਂਦੀਆਂ ਤਾਂ, ਜੇ ਬਗੈਰ ਵੋਟਾਂ ਦੇ ਬਣ ਗਏ, ਸਰਬਸੰਮਤੀ ਹੋ ਗਈ, ਫਿਰ ਤਾਂ ਕਿਹਾ ਜਾ ਸਕਦਾ ਹੈ। ਕਈ ਵਾਰੀ ਸਰਬਸੰਮਤੀ ਕਈ ਤਰ੍ਹਾਂ ਨਾਲ ਹੁੰਦੀ ਹੈ, ਕਈ ਵਾਰੀ ਪਾਰਟਿਸਪੇਟ ਨਹੀਂ ਕਰੇਗੀ ਵਿਰੋਧੀ ਧਿਰ, ਤਦ ਵੀ ਸਰਬਸੰਮਤੀ ਹੈ। ਪਰ ਜੇ ਵੋਟਾਂ ਪੈਂਦੀਆਂ, ਦੇਖਿਆ ਜਾਏਗਾ ਕਿ ਜੋ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਵਿਰੋਧੀ ਧਿਰ ਇਕੱਠੀ ਸੀ ਉਨੀ ਹੈ ਜਾਂ ਉਹਨੂੰ ਕੋਈ ਕਸਾਰਾ ਲੱਗਿਆ। ਪਰ ਮੁੱਦਾ ਅਹਿਮ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ ਸਿੱਧੂ ਸਾਹਿਬ, ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਜੀ ਮਿਹਰਬਾਨੀ।
ਜੀ। ਸੋ ਤੁਹਾਨੂੰ ਦੱਸ ਦਈਏ ਕਿ ਟਰੰਪ ਨੇ ਭਾਰਤ ਦੇ ਸਮੇਤ ਬਾਨਵੇਂ ਦੇਸ਼ਾਂ ਦੇ ਉੱਪਰ ਟੈਰਿਫ ਲਗਾ ਦਿੱਤਾ ਹੈ ਤੇ ਇਸ ਦੇ ਵਿੱਚ ਹੈਰਾਨੀ ਉਸ ਸਮੇਂ ਹੋਈ ਜਦੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਗੱਲ ਕਰੀਏ ਤਾਂ ਭਾਰਤ ਦੇ ਉੱਪਰ ਪੱਚੀ ਪਰਸੈਂਟ ਤੇ ਪਾਕਿਸਤਾਨ ਦੇ ਉੱਪਰ ਉੱਨੀ ਪਰਸੈਂਟ ਟੈਰਿਫ ਹੈ ਜਿਹੜਾ ਉਹ ਲਗਾਇਆ, ਯਾਨੀ ਕਿ ਛੇ ਪਰਸੈਂਟ ਟੈਰਿਫ ਦਾ ਫਰਕ ਰੱਖਿਆ ਟਰੰਪ ਸਰਕਾਰ ਨੇ ਭਾਰਤ ਤੇ ਪਾਕਿਸਤਾਨ ਦੇ ਨਾਲ। ਸੋ ਤੁਹਾਨੂੰ ਦੱਸ ਦਈਏ ਕਿ ਸੱਤ ਅਗਸਤ ਤੋਂ ਇਹ ਨਵੇਂ ਟੈਰਿਫ ਨੇ ਉਹ ਲਾਗੂ ਹੋਣ ਜਾ ਰਹੇ ਨੇ। ਸੋ ਦੇਖਾਂਗੇ ਕਿ ਇਸ ਟੈਰਿਫ ਦੇ ਨਾਲ ਕੀ ਕੁਝ ਪ੍ਰਭਾਵਿਤ ਹੁੰਦਾ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।